ਸਾਵਣ ਦੇ ਪਵਿੱਤਰ ਮਹੀਨੇ 'ਚ ਹਿਮਾਚਲ ਪ੍ਰਦੇਸ਼ ਦੇ ਊਨਾ ਜ਼ਿਲ੍ਹੇ ਵਿੱਚ ਸਥਿਤ ਮਾਂ ਚਿੰਤਪੁਰਣੀ ਧਾਮ ਵਿਖੇ ਲੱਗ ਰਿਹਾ ਪ੍ਰਸਿੱਧ ਚਿੰਤਪੁਰਣੀ ਮੇਲਾ ਇਸ ਵਾਰ ਵੀ ਲੱਖਾਂ ਭਗਤਾਂ ਦੀ ਭੀੜ ਨਾਲ ਆਸਥਾ, ਸੇਵਾ ਤੇ ਸੱਭਿਆਚਾਰ ਦੀਆਂ ਰੀਤਾਂ ਨੂੰ ਜੀਵੰਤ ਕਰ ਰਿਹਾ ਹੈ। ਮਾਂ ਚਿੰਤਪੁਰਣੀ ਨੂੰ ਚਿੰਤਾ ਹਰਨ ਵਾਲੀ ਮਾਂ ਕਿਹਾ ਜਾਂਦਾ ਹੈ। ਇਹ ਮਾਨਤਾ ਹੈ ਕਿ ਜੋ ਵੀ ਭਗਤ ਇੱਥੇ ਸੱਚੇ ਮਨ ਨਾਲ ਮੱਥਾ ਟੇਕਦਾ ਹੈ, ਉਸ ਦੀ ਹਰ ਚਿੰਤਾ ਮਾਂ ਦੂਰ ਕਰ ਦਿੰਦੀ ਹੈ। ਮੰਦਰ ਸ਼ਕਤੀ ਪੀਠਾਂ ਵਿੱਚੋਂ ਇੱਕ ਹੈ, ਜਿੱਥੇ ਮਾਂ ਸਤੀ ਦੇ ਸਰੀਰ ਦੇ ਅੰਗ ਗਿਰੇ ਸਨ। ਮਾਂ ਚਿੰਤਪੁਰਨੀ ਦੇ ਭਗਤ ਨਿਰਤ ਭਾਵਨਾ ਨਾਲ ਉਹਨਾਂ ਦੇ ਦਰਸ਼ਨ ਕਰਨ ਲਈ ਹਜ਼ਾਰਾਂ ਕਿਲੋਮੀਟਰ ਤੈਅ ਕਰਦੇ ਹਨ। ਇਸ ਮੰਦਰ 'ਚ ਹਰ ਰੋਜ਼ ਸ਼ਰਧਾਲੂ ਦਰਸ਼ਨ ਕਰਨ ਆਉਂਦੇ ਹਨ, ਪਰ ਵਿਸ਼ੇਸ਼ ਕਰਕੇ ਨੌ ਨਰਾਤਿਆਂ ਅਤੇ ਸ਼ਰਾਵਣ ਮਹੀਨੇ ਦੌਰਾਨ ਇੱਥੇ ਵਿਸ਼ਾਲ ਭੀੜ ਲੱਗਦੀ ਹੈ। ਇਸ ਧਾਰਮਿਕ ਮੇਲੇ ਵਿੱਚ ਦੱਖਣੀ ਭਾਰਤ ਤੋਂ ਲੈ ਕੇ ਪੰਜਾਬ, ਹਰਿਆਣਾ ਅਤੇ ਉੱਤਰ ਪ੍ਰਦੇਸ਼ ਤੱਕ ਦੇ ਕੋਨੇ-ਕੋਨੇ ਤੋਂ ਭਗਤ ਮਾਂ ਦੇ ਦਰਸ਼ਨ ਕਰਨ ਲਈ ਪਹੁੰਚ ਰਹੇ ਹਨ। ਮਾਂ ਚਿੰਤਪੁਰਨੀ ਦੇ ਦਰ ਤੇ ਆਉਂਦੇ ਭਗਤ ਆਪਣੀਆਂ ਚਿੰਤਾਵਾਂ ਨੂੰ ਇੱਥੇ ਛੱਡ ਕੇ ਮਨ ਦੀ ਸ਼ਾਂਤੀ ਲੈ ਕੇ ਜਾਂਦੇ ਹਨ। ਇਹਨਾਂ ਦਿਨਾਂ ਦੌਰਾਨ ਧਾਮ ਵਿਖੇ ਨਾ ਸਿਰਫ ਆਸਥਾ ਦਾ ਜਲਵਾ ਵੇਖਣ ਨੂੰ ਮਿਲਦਾ ਹੈ, ਸਗੋਂ ਲੰਗਰ ਤੇ ਸੇਵਾ ਦੀਆਂ ਪ੍ਰੇਰਕ ਝਲਕਾਂ ਵੀ ਮਨ ਨੂੰ ਛੂਹ ਲੈਂਦੀਆਂ ਹਨ। ਚਿੰਤਪੁਰਨੀ ਮੇਲੇ ਵਿੱਚ ਭਾਰਤ ਭਰ ਦੀਆਂ ਧਾਰਮਿਕ ਤੇ ਸੇਵਾ ਸੰਸਥਾਵਾਂ ਵੱਲੋਂ ਲਗਾਏ ਗਏ ਲੰਗਰਾਂ ਦੀ ਵਿਵਸਥਾ ਕਾਬਿਲੇ ਤਾਰੀਫ਼ ਰਹੀ। ਲੰਗਰਾਂ ਦੀਆਂ ਕਤਾਰਾਂ ਵਿੱਚ ਲੱਖਾਂ ਦੀ ਗਿਣਤੀ ਵਿੱਚ ਭਗਤਾਂ ਨੇ ਪਕਵਾਨ ਛਕਣ ਦੇ ਨਾਲ-ਨਾਲ ਆਪਣੀ ਭਗਤੀ ਰਾਹੀਂ ਸੇਵਾ ਦਾ ਵੀ ਜਜ਼ਬਾ ਵਿਖਾਇਆ। ਅਲੱਗ-ਅਲੱਗ ਪ੍ਰਕਾਰ ਦੇ ਭੋਜਨ ਵਿਵਿਧ ਤਰੀਕੇ ਨਾਲ ਭਗਤਾਂ ਦੀ ਸੇਵਾ ਵਿੱਚ ਪੇਸ਼ ਕੀਤੇ ਗਏ। ਚਿੰਤਪੁਰਨੀ ਮੇਲੇ ਵਿੱਚ ਭਗਤਾਂ ਨੇ ਸਿਰਫ ਦਰਸ਼ਨ ਨਹੀਂ ਕੀਤੇ, ਸਗੋਂ ਹੱਥ ਵੱਟ ਕੇ ਸੇਵਾ ਵਿੱਚ ਵੀ ਭਰਪੂਰ ਭਾਗ ਲਿਆ। ਲੰਗਰਾਂ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਪਕਵਾਨ, ਜੂਠੇ ਬਰਤਨ ਧੋਣ ਵਾਲੇ, ਪਾਣੀ ਪਿਲਾਉਣ ਵਾਲੇ ਅਤੇ ਭੋਜਨ ਵੰਡਣ ਵਾਲੇ, ਹਰ ਕਿਸੇ ਨੇ ਇਹ ਸਾਬਿਤ ਕਰ ਦਿੱਤਾ ਕਿ ਭਗਤੀ ਸਿਰਫ ਜਪ ਤਪ ਤੱਕ ਸੀਮਤ ਨਹੀਂ, ਸੇਵਾ ਵੀ ਉਸ ਦਾ ਇੱਕ ਮਹੱਤਵਪੂਰਨ ਰੂਪ ਹੈ। ਕਈ ਭਗਤਾਂ ਨੇ ਭੇਟਾਂ ਗਾ ਕੇ, ਨੱਚਦੇ ਟੱਪਦੇ ਆਪਣੀ ਭਗਤੀ ਪ੍ਰਗਟ ਕਰਦੇ ਹੋਏ ਮਾਂ ਦੇ ਚਰਨਾਂ ਵਿੱਚ ਆਪਣਾ ਪੂਰਾ ਸਮਰਪਣ ਵਿਖਾ ਰਹੇ ਸਨ। ਚਿੰਤਪੁਰਨੀ ਮੇਲੇ ਦੀ ਸਭ ਤੋਂ ਵਿਸ਼ੇਸ਼ ਅਤੇ ਆਖਰੀ ਰਸਮ ਕੰਨਿਆ ਪੂਜਨ ਹੁੰਦੀ ਹੈ, ਜੋ ਜਨਮ ਅਸ਼ਟਮੀ ਦੇ ਦਿਨ ਕਰਵਾਈ ਜਾਂਦੀ ਹੈ। ਇਸ ਦਿਨ ਛੋਟੀਆਂ ਕੁੜੀਆਂ ਨੂੰ ਦੇਵੀ ਰੂਪ ਮੰਨ ਕੇ ਉਹਨਾਂ ਦੀ ਪੂਜਾ ਕੀਤੀ ਜਾਂਦੀ ਹੈ। ਉਹਨਾਂ ਨੂੰ ਪਕਵਾਨ ਖਵਾਏ ਜਾਂਦੇ ਹਨ, ਨਵੇਂ ਵਸਤਰ ਦਿੱਤੇ ਜਾਂਦੇ ਹਨ ਅਤੇ ਦਕਸ਼ਨਾ ਵਜੋਂ ਰਕਮ ਜਾਂ ਉਪਹਾਰ ਦਿੱਤੇ ਜਾਂਦੇ ਹਨ। ਇਹ ਰੀਤ ਸਦੀਆਂ ਤੋਂ ਮਾਂ ਦੀ ਕਣ-ਕਣ ਵਿੱਚ ਵਸਦੀ ਸ਼ਕਤੀ ਨੂੰ ਪ੍ਰਗਟ ਕਰਨ ਦਾ ਸੁੰਦਰ ਜ਼ਰੀਆ ਬਣਿਆ ਹੋਇਆ ਹੈ। ਇਹ ਧਾਰਮਿਕ ਮੇਲਾ ਵਿਸ਼ਾਲ ਭੀੜ ਨੂੰ ਦੇਖਦੇ ਹੋਏ ਸੁਰੱਖਿਆ ਅਤੇ ਟ੍ਰੈਫਿਕ ਪ੍ਰਬੰਧਾਂ ਲਈ ਪ੍ਰਸ਼ਾਸਨ ਵੱਲੋਂ ਵੀ ਵਧੀਆ ਤਰੀਕੇ ਨਾਲ ਸੰਚਾਲਿਤ ਕੀਤਾ ਗਿਆ। ਹਰ ਪਾਸੇ ਨਾਗਰਿਕ ਸੁਵਿਧਾਵਾਂ, ਸਿਹਤ ਸੇਵਾਵਾਂ, ਟੈਂਟ ਲਗਾਉਣ ਅਤੇ ਰਿਹਾਇਸ਼ ਦੀਆਂ ਠੋਸ ਵਿਵਸਥਾਵਾਂ ਕੀਤੀਆਂ ਗਈਆਂ। ਹਜ਼ਾਰਾਂ ਪੁਲਿਸ ਕਰਮੀ, ਹੋਮਗਾਰਡ ਤੇ ਸੇਵਾਦਾਰ ਹਰ ਸਮੇਂ ਡਿਊਟੀ ਤੇ ਤਾਇਨਾਤ ਰਹੇ। ਚਿੰਤਪੁਰਨੀ ਮੇਲਾ ਸਿਰਫ ਇੱਕ ਨਾਗਰਿਕ ਇਕੱਠ ਨਹੀਂ, ਸਗੋਂ ਸਾਂਝੀ ਸੱਭਿਆਚਾਰ, ਸੇਵਾ ਅਤੇ ਆਸਥਾ ਦੀ ਇੱਕ ਇਤਿਹਾਸਿਕ ਪ੍ਰਤੀਕ ਹੋ ਗਿਆ ਹੈ।
ਹਰ ਵਾਰ ਦੀ ਤਰ੍ਹਾਂ ਮਾਤਾ ਦੇ ਮੰਦਿਰ ਨੂੰ ਇਸ ਵਾਰ ਵੀ ਬਹੁਤ ਹੀ ਖਾਸ ਤਰੀਕੇ ਨਾਲ ਸਜਾਇਆ ਗਿਆ ਸੀ। ਮਾਤਾ ਦਾ ਭਵਨ ਰੋਸ਼ਨੀਆਂ, ਫੁੱਲਾਂ ਅਤੇ ਰੰਗ ਬਿਰੰਗੀਆਂ ਝੰਡੀਆਂ ਨਾਲ ਸੋਹਣੀ ਤਰ੍ਹਾਂ ਸ਼ਿੰਗਾਰਿਆ ਗਿਆ। ਸ਼ਾਮ ਨੂੰ ਹੋਣ ਵਾਲੀ ਆਰਤੀ ਦੇ ਦੌਰਾਨ ਪੂਰੇ ਮੰਦਿਰ ਵਿੱਚ ਮਾਤਾ ਦੇ ਜੈਕਾਰਿਆਂ ਦੀ ਗੂੰਜ ਗੂੰਜਦੀ ਰਹੀ। ਭਾਵੁਕ ਪਲਾਂ ਵਿੱਚ ਮਾਤਾ ਦੇ ਦਰਸ਼ਨ ਕਰਦਿਆਂ ਕਈ ਭਗਤਾਂ ਦੀਆਂ ਅੱਖਾਂ ਨਮ ਹੋ ਗਈਆਂ। ਫਿਰੋਜ਼ਪੁਰ ਦੀ ਜੈ ਮਾਂ ਭਵਾਨੀ ਲੰਗਰ ਕਮੇਟੀ ਵੱਲੋਂ ਮਾਤਾ ਚਿੰਤਪੁਰਣੀ ਦੇ ਦਰਬਾਰ ਦੇ ਨੇੜੇ ਇੱਕ ਵਿਸ਼ਾਲ ਲੰਗਰ ਲਗਾਇਆ ਗਿਆ, ਜਿੱਥੇ ਦਿਨ ਰਾਤ ਯਾਤਰੀਆਂ ਦੀ ਸੇਵਾ ਕੀਤੀ ਗਈ। ਲੰਗਰ ਵਿਸ਼ੇਸ਼ ਤੌਰ ਤੇ ਫਿਰੋਜ਼ਪੁਰ ਦੀ ਧਰਤੀ ਤੋਂ ਲਿਆਂਦੇ ਹੋਏ ਸਮਾਨ, ਰਸੋਈ ਦੇ ਤਜਰਬੇਕਾਰ ਸੇਵਾਦਾਰਾਂ ਅਤੇ ਪਿਆਰ ਭਰੀ ਸੇਵਾ ਨਾਲ ਸਜਾਇਆ ਗਿਆ ਸੀ। ਮਾਂ ਚਿੰਤਪੁਰਣੀ ਦੇ ਦਰਬਾਰ ਤੇ ਅਲੱਗ-ਅਲੱਗ ਸ਼ਹਿਰਾਂ ਤੋਂ ਕਈ ਲੋਕਾਂ ਨੇ ਵੱਖ-ਵੱਖ ਪ੍ਰਕਾਰ ਦੇ ਲੰਗਰਾਂ ਦੀਆਂ ਤਿਆਰੀਆਂ ਕੀਤੀਆਂ ਹੋਈਆਂ ਸਨ, ਜਿੱਥੇ ਆ ਰਹੇ ਲੱਖਾਂ ਲੋਕਾਂ ਦੀ ਗਿਣਤੀ ਨਾਲ ਸੇਵਾਦਾਰਾਂ ਨੇ ਬਹੁਤ ਹੀ ਪਿਆਰ ਅਤੇ ਸ਼ਰਧਾ ਭਾਵਨਾ ਨਾਲ ਉਹਨਾਂ ਦੀ ਸੇਵਾ ਕੀਤੀ। ਚਿੰਤਪੁਰਨੀ ਮੇਲਾ ਸਿਰਫ ਇੱਕ ਧਾਰਮਿਕ ਇਕੱਠ ਨਹੀਂ, ਸਗੋਂ ਸਾਂਝੇ ਸੱਭਿਆਚਾਰ, ਸੇਵਾ ਅਤੇ ਆਸਥਾ ਦੀ ਇੱਕ ਇਤਿਹਾਸਿਕ ਪ੍ਰਤੀਕ ਹੋ ਗਿਆ ਹੈ। ਇੱਥੇ ਆ ਕੇ ਮਨੁੱਖ ਆਪਣੀਆਂ ਚਿੰਤਾਵਾਂ ਮਾਂ ਦੇ ਚਰਨਾਂ 'ਚ ਰੱਖ ਕੇ ਇੱਕ ਨਵੀਂ ਰੂਹਾਨੀ ਤਾਕਤ ਘਰ ਵਾਪਸ ਜਾਂਦਾ ਹੈ। ਮਾਂ ਚਿੰਤਪੁਰਣੀ ਦੇ ਜੈਕਾਰਿਆਂ ਨਾਲ ਗੂੰਜਦੇ ਨੇ ਪਹਾੜ, ਜਿੱਥੇ ਚਿੰਤਾਵਾਂ ਮੁੱਕਦੀਆਂ ਤੇ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ। ਫਿਲਹਾਲ ਦੇ ਲਈ ਬਸ ਇੰਨਾ ਹੀ। ਦੇਸ਼ ਪ੍ਰਦੇਸ਼ ਤੋਂ ਜੁੜੀਆਂ ਖਬਰਾਂ ਜਾਣਨ ਲਈ ਦੇਖਦੇ ਰਹੋ City Web news.